ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਜੀ ਲੇਟ ਉੱਠਣ ਵਾਲਿਆਂ ਬਾਰੇ, ਕਿ ਜੇਕਰ ਉਹ ਸਾਡੀ ਵੀਡੀਓ ਨੂੰ ਧਿਆਨ ਨਾਲ ਸੁਣ ਲੈਣਗੇ ਤੇ ਕਦੇ ਵੀ ਉਹ ਇਹ ਗਲਤੀ ਨਹੀਂ ਕਰਨਗੇ ਤੇ ਉਹ ਬਹੁਤ ਜਲਦੀ ਸਵੇਰੇ ਹਰ ਰੋਜ਼ ਉੱਠ ਜਾਇਆ ਕਰਨਗੇ ਤੇ ਆਪਣੇ ਅੰਮ੍ਰਿਤ ਵੇਲੇ ਨੂੰ ਸੰਭਾਲ ਲੈਣਗੇ। ਸੋ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਮਿਹਰ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇ। ਸੋ ਸਾਧ ਸੰਗਤ ਜੀ, ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ ਤੁਹਾਡੇ ਲਈ, ਜਿਸ ਦਾ ਵਿਸ਼ਾ ਹੈ ਕਿ ਜਿਹੜੇ ਵੀ ਲੋਕ ਜਾਂ ਭੈਣਾਂ ਜਾਂ ਭਰਾ ਸਵੇਰੇ ਲੇਟ ਉੱਠਦੇ ਹਨ, ਉਹਨਾਂ ਦੇ ਲਈ ਖਾਸ ਬੇਨਤੀ ਹੈ ਕਿ ਉਹਨਾਂ ਸਵੇਰੇ ਉੱਠਣ ਸਾਰ ਇਹ ਤਿੰਨ ਕੰਮ ਭੁੱਲ ਕੇ ਵੀ ਨਹੀਂ ਕਰਨੇ। ਭੈਣਾਂ ਨੇ ਤਾਂ ਬਿਲਕੁਲ ਵੀ ਨਹੀਂ ਕਰਨੇ, ਕਿਉਂਕਿ ਸਾਧ ਸੰਗਤ ਜੀ ਦੋ ਤਿੰਨ ਕੰਮ ਕਰਨ ਦੇ ਨਾਲ ਸਾਡੇ ਉੱਤੇ, ਸਾਡੇ ਬੱਚੇ ਦੇ ਉੱਤੇ ਤੇ ਸਾਡੇ ਪਰਿਵਾਰ ਉੱਤੇ ਬੜਾ ਹੀ ਮਾੜਾ ਪ੍ਰਭਾਵ ਪੈਂਦਾ ਹੈ। ਇਸ ਲਈ ਭੈਣਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਤੁਸੀਂ ਧਿਆਨ ਨਾਲ ਸਰਵਣ ਕਰ ਲੈਣਾ ਜੀ, ਤਾਂ ਕਿ ਤੁਸੀਂ ਕਦੇ ਭੁੱਲ ਕੇ ਵੀ ਇਹ ਗਲਤੀ ਨਾ ਕਰ ਲੈਣਾ। ਸਾਧ ਸੰਗਤ ਜੀ, ਕਿਹੜੇ ਉਹ ਕੰਮ ਨੇ ਜੋ ਭੈਣਾਂ ਨੇ ਨਹੀਂ ਕਰਨੇ, ਇਹ ਦੱਸਣ ਤੋਂ ਪਹਿਲਾਂ ਆਪਾਂ ਉਹਨਾਂ ਕੰਮਾਂ ਬਾਰੇ ਗੱਲ ਕਰਾਂਗੇ ਜੋ ਨਹੀਂ ਕਰਨੇ ਚਾਹੀਦੇ। ਇਸ ਲਈ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਇਹ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਇਹ ਸਭਨਾਂ ਦੇ ਅੱਗੇ ਬੇਨਤੀ ਕਰਾਂਗੇ ਜੀ, ਤੁਸੀਂ ਇਸ ਵੀਡੀਓ ਨੂੰ ਪੂਰਾ ਹੀ ਸੁਣਿਓ। ਜੋ ਵਿਚਾਰ ਨੇ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰ ਲੈਣਾ ਜੀ। ਸਾਧ ਸੰਗਤ ਜੀ, ਨਾਲ ਹੀ ਨਾਲ ਤੁਸੀਂ ਕਮੈਂਟ ਬਾਕਸ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਲਿਖ ਸਕਦੇ ਹੋ ਕਿ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰ ਦੀ ਸਿਫਤ ਸਲਾਹ ਦਾ ਵੇਲਾ ਹੁੰਦਾ ਹੈ ਅਤੇ ਇਹ ਵੇਲਾ ਬਹੁਤ ਹੀ ਪਵਿੱਤਰ ਤੇ ਸ਼ਕਤੀਸ਼ਾਲੀ ਵੇਲਾ ਹੁੰਦਾ ਹੈ, ਕਿਉਂਕਿ ਚੌਵੀ ਘੰਟਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਊਰਜਾ, ਸਭ ਤੋਂ ਜ਼ਿਆਦਾ ਐਨਰਜੀ ਇਸ ਵੇਲੇ ਦੇ ਵਿੱਚ ਹੁੰਦੀ ਹੈ। ਅਤੇ ਸਾਧ ਸੰਗਤ ਜੀ, ਪਤਾ ਹੀ ਨਹੀਂ ਕਿੰਨੀਆਂ ਕੁ ਰੱਬੀ ਰੂਹਾਂ ਇਸ ਵੇਲੇ ਉਸ ਅਕਾਲ ਪੁਰਖ ਨੂੰ ਯਾਦ ਕਰ ਰਹੀਆਂ ਹੁੰਦੀਆਂ ਹਨ। ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਸਭ ਤੋਂ ਜ਼ਿਆਦਾ ਵੀਰਾਂ ਦੇ ਲਈ ਤੇ ਭੈਣਾਂ ਦੇ ਲਈ ਸ਼ੁਭ ਮੰਨਿਆ ਜਾਂਦਾ ਹੈ, ਪਰੰਤੂ ਫਿਰ ਵੀ ਕੁਝ ਲੋਕ ਇਸ ਵੇਲੇ ਸੁੱਤੇ ਹੀ ਰਹਿ ਜਾਂਦੇ ਹਨ। ਅਤੇ ਫਿਰ ਸਾਡੇ ਮਹਾਂਪੁਰਖ ਜੀ ਤਾਂ ਇੱਥੋਂ ਤੱਕ ਕਹਿੰਦੇ ਹਨ ਕਿ ਅੰਮ੍ਰਿਤ ਵੇਲੇ ਵਿੱਚ ਉਹੀ ਉੱਠ ਸਕਦੇ ਹਨ ਜਿਨ੍ਹਾਂ ਦੇ ਉੱਪਰ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਹੈ, ਜਾਂ ਫਿਰ ਜਿਨ੍ਹਾਂ ਮਨੁੱਖਾਂ ਦਾ ਸਤਿਗੁਰ ਦੇ ਨਾਲ ਪਿਆਰ ਹੁੰਦਾ ਹੈ। ਸਾਧ ਸੰਗਤ ਜੀ, ਮਹਾਂਪੁਰਖ ਜੀ ਤਾਂ ਇੱਥੋਂ ਤੱਕ ਕਹਿੰਦੇ ਹਨ ਕਿ ਇਸ ਵੇਲੇ ਤਾਂ ਸਤਿਗੁਰ ਜੀ ਨੂੰ ਆਪਣੇ ਪਿਆਰਿਆਂ ਨਾਲੋਂ ਜ਼ਿਆਦਾ ਸਮਾਂ ਪ੍ਰਾਪਤ ਹੁੰਦਾ ਹੈ। ਆਪਣੇ ਪਿਆਰੇ ਭਗਤਾਂ ਦੀਆਂ ਅਰਦਾਸਾਂ, ਬੇਨਤੀਆਂ, ਮੰਗਾਂ ਸੁਣੀਆਂ ਜਾਂਦੀਆਂ ਹਨ। ਸਾਧ ਸੰਗਤ ਜੀ, ਇਹ ਮਹਾਂਪੁਰਖਾਂ ਦੇ ਬਚਨ ਇਸ ਕਰਕੇ ਹੀ ਜੇਕਰ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ ਫਿਰ ਇਹ ਬਹੁਤ ਹੀ ਭਾਗਾਂ ਵਾਲੀ ਗੱਲ ਹੈ। ਅਤੇ ਸਾਧ ਸੰਗਤ ਜੀ, ਜੋ ਮਨੁੱਖ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ ਫਿਰ ਉਹਨਾਂ ਨੇ ਵੀ ਅੰਮ੍ਰਿਤ ਵੇਲੇ ਦੀ ਉੱਠਣ ਦੀ ਕੋਸ਼ਿਸ਼ ਕਰਨੀ ਹੈ।
ਫਿਰ ਅੰਮ੍ਰਿਤ ਵੇਲੇ ਉੱਠਣ ਦਾ ਇਹ ਮਤਲਬ ਨਹੀਂ ਹੁੰਦਾ ਕਿ ਆਪਾਂ ਦੁਨਿਆਵੀ ਕੰਮਾਂ ਵਿੱਚ ਉੱਠਦਿਆਂ ਸਾਰ ਹੀ ਪੈ ਜਾਈਏ। ਇਸ ਵੇਲੇ ਨੂੰ ਸੰਭਾਲਣਾ ਵੀ ਹੈ। ਅੰਮ੍ਰਿਤ ਵੇਲੇ ਉੱਠਦੇ ਸਾਰ ਸਾਨੂੰ ਸਤਿਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਹੇ ਵਾਹਿਗੁਰੂ, ਤੇਰਾ ਸ਼ੁਕਰ ਹੈ ਕਿ ਤੁਸੀਂ ਸਾਨੂੰ ਅੰਮ੍ਰਿਤ ਵੇਲਾ ਸੰਭਾਲਣ ਦਾ ਮੌਕਾ ਦਿੱਤਾ, ਮੈਨੂੰ ਤਾਕਤ ਬਖਸ਼ੀ, ਮੈਨੂੰ ਉਦਮੀ ਬਣਾਇਆ ਕਿ ਅੰਮ੍ਰਿਤ ਵੇਲੇ ਦੇ ਵਿੱਚ ਮੈਂ ਉੱਠ ਪਾਇਆ ਹਾਂ। ਕਿਉਂਕਿ ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਬੜਾ ਹੀ ਕੀਮਤੀ ਹੈ ਅਤੇ ਫਿਰ ਅੰਮ੍ਰਿਤ ਵੇਲੇ ਤਾਂ ਉਹੀ ਉੱਠਦੇ ਹਨ ਜਿਨ੍ਹਾਂ ਉੱਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਹੈ। ਇਸ ਲਈ ਪਹਿਲਾਂ ਤਾਂ ਅੰਮ੍ਰਿਤ ਵੇਲੇ ਉੱਠਣ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਹੈ, ਫਿਰ ਇਹ ਸਾਡੇ ਸੋਹਣੇ ਤੰਦਰੁਸਤ ਸਰੀਰ ਲਈ ਉਸ ਸਤਿਗੁਰ ਦਾ ਵੀ ਸ਼ੁਕਰਾਨਾ ਕਰਨਾ ਹੈ, ਕਿਉਂਕਿ ਸਾਧ ਸੰਗਤ ਜੀ, ਤੰਦਰੁਸਤ ਸਰੀਰ ਹੀ ਸਵੇਰੇ ਉੱਠਦਾ ਹੈ। ਅੰਮ੍ਰਿਤ ਵੇਲੇ ਦੇ ਵਿੱਚ ਕਿ ਸਾਧ ਸੰਗਤ ਜੀ ਮੈਂ ਉੱਠ ਪਾਇਆ ਹਾਂ, ਕਿਉਂਕਿ ਅੰਮ੍ਰਿਤ ਵੇਲਾ ਬੜਾ ਕੀਮਤੀ ਹੈ। ਅੰਮ੍ਰਿਤ ਵੇਲੇ ਉੱਠਦੇ ਉਹੀ ਹਨ ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਹੁੰਦੇ ਹਨ। ਸਾਧ ਸੰਗਤ ਜੀ, ਬਹੁਤੇ ਮਨੁੱਖ ਅਜਿਹੇ ਹੁੰਦੇ ਹਨ ਜੋ ਸਵੇਰੇ ਉੱਠਣਾ ਤਾਂ ਚਾਹੁੰਦੇ ਹਨ, ਪਰ ਉਹ ਉੱਠ ਨਹੀਂ ਪਾਉਂਦੇ। ਸਤਿਗੁਰ ਦੀ ਯਾਦ ਵਿੱਚ ਬੈਠਣਾ ਤਾਂ ਚਾਹੁੰਦੇ ਹਨ, ਪਰ ਉਹਨਾਂ ਦਾ ਸਹਿਯੋਗ ਤੇ ਸਾਥ ਦੇਣ ਨਾ ਵਾਲਾ ਕੋਈ ਨਹੀਂ ਹੁੰਦਾ, ਉਹਨਾਂ ਤੋਂ ਫਿਰ ਉੱਠਿਆ ਨਹੀਂ ਜਾਂਦਾ। ਇਸ ਲਈ ਸਾਧ ਸੰਗਤ ਜੀ, ਜੇਕਰ ਤੰਦਰੁਸਤ ਸਰੀਰ ਹੈ ਤਾਂ ਹੀ ਅਸੀਂ ਅੰਮ੍ਰਿਤ ਵੇਲੇ ਉੱਠ ਸਕਦੇ ਹਾਂ। ਸਾਧ ਸੰਗਤ ਜੀ, ਬਾਕੀ ਦੇ ਜੋ ਦਿਨ ਦੇ ਕੰਮ ਹੁੰਦੇ ਹਨ ਉਹ ਵੀ ਤੰਦਰੁਸਤ ਸਰੀਰ ਹੀ ਕਰ ਸਕਦਾ ਹੈ। ਇਸ ਲਈ ਸਭ ਤੋਂ ਪਹਿਲਾਂ ਤੁਸੀਂ ਉੱਠਦੇ ਸਾਰ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ ਹੈ। ਜੇਕਰ ਸਵੇਰੇ ਅੰਮ੍ਰਿਤ ਵੇਲੇ ਜਦੋਂ ਪਹਿਲਾ ਨਿਵਾਲਾ ਅਸੀਂ ਮੂੰਹ ਦੇ ਵਿੱਚ ਪਾਉਂਦੇ ਹਾਂ ਤਾਂ ਉਸ ਵੇਲੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ ਨਾ ਭੁੱਲਣਾ ਕਿ ਹੇ ਸਤਿਗੁਰ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਹੈ, ਸ਼ੁਕਰ ਹੈ ਮੇਰੇ ਮਾਲਕਾ, ਤੂੰ ਮੈਨੂੰ ਇਹ ਨਿਰੋਗ ਸਵੇਰ ਬਖਸ਼ੀ ਹੈ। ਕਿਉਂਕਿ ਸੰਗਤ ਜੀ, ਬਹੁਤ ਹੀ ਮਨੁੱਖ ਜਿਵੇਂ ਵੀ ਹਨ, ਉਹਨਾਂ ਦੇ ਸਾਹਮਣੇ ਛੱਤੀ ਪ੍ਰਕਾਰ ਦਾ ਭਾਵੇਂ ਭੋਜਨ ਪਿਆ ਹੋਵੇ, ਪਰ ਆਪਣੇ ਸਰੀਰਕ ਦੁੱਖਾਂ ਕਰਕੇ, ਰੋਗਾਂ ਕਰਕੇ ਉਹ ਸਵਾਦਿਸ਼ਟ ਭੋਜਨ ਨੂੰ ਨਹੀਂ ਖਾ ਪਾਉਂਦੇ। ਇਸ ਲਈ ਜੋ ਪ੍ਰਸ਼ਾਦਾ ਅਸੀਂ ਛਕ ਰਹੇ ਹਾਂ ਉਹ ਵੀ ਸਤਿਗੁਰਾਂ ਦੀ ਕਿਰਪਾ ਦੇ ਸਦਕਾ ਹੀ ਛਕ ਰਹੇ ਹਾਂ। ਇਸ ਲਈ ਵਾਰ-ਵਾਰ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ। ਸੰਗਤ ਜੀ, ਪਲ ਪਲ ਤੇ ਬਹਾਨੇ ਬਣਾ ਨਹੀਂ ਸਕਦੇ ਅਸੀਂ। ਅਸੀਂ ਸਿਰਫ ਮਾਲਕ ਦਾ ਸ਼ੁਕਰਾਨਾ ਕਰਦੇ ਹੀ ਰਹਿਣਾ ਹੈ। ਅਸੀਂ ਆਪਣੇ ਹਰ ਸਾਹ ਦੇ ਨਾਲ ਸ਼ੁਕਰਾਨਾ ਕਰਨਾ ਹੈ, ਕਿਉਂਕਿ ਹਰ ਸਤਿਗੁਰ ਕਿਉਂਕਿ ਹਰ ਸਾਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਹੀ ਮਿਲਿਆ ਹੈ ਤੇ ਹਮੇਸ਼ਾ ਮਾਲਕ ਦੇ ਸ਼ੁਕਰਾਨੇ ਵਿੱਚ ਰਹਿਣਾ ਚਾਹੀਦਾ ਹੈ, ਕਿਉਂਕਿ ਜੋ ਵੀ ਵਾਹਿਗੁਰੂ ਜੀ ਨੇ ਸਾਨੂੰ ਦਾਤਾਂ ਦਿੱਤੀਆਂ ਹਨ, ਇੰਨੀਆਂ ਦਾਤਾਂ ਸਾਨੂੰ ਮਾਲਕ ਕੋਲੋਂ ਹੀ ਮਿਲਣੀਆਂ ਹਨ, ਸਾਨੂੰ ਦੁਨਿਆਵੀ ਲੋਕਾਂ ਦੇ ਕੋਲੋਂ ਤਾਂ ਕੁਝ ਵੀ ਨਹੀਂ ਮਿਲ ਸਕਦਾ।
ਸਾਧ ਸੰਗਤ ਜੀ, ਇਹ ਦਾਤਾਂ ਜਿਹੜੀਆਂ ਤੁਹਾਡੇ ਕੋਲ ਹਨ, ਇਹ ਵੀ ਦਾਤਾਂ ਕਈ ਲੋਕਾਂ ਦਾ ਸੁਪਨਾ ਹੀ ਹੁੰਦਾ ਹੈ। ਤੁਸੀਂ ਆਪਣੇ ਆਸ-ਪਾਸ ਵੇਖੋ ਕਿ ਤੁਹਾਡੇ ਆਸ-ਪਾਸ ਕਈ ਰੋਗੀ ਲੋਕ ਤੁਰੇ ਫਿਰਦੇ ਹਨ। ਉਹ ਕਿੰਨੀ ਮੁਸ਼ਕਿਲ ਤੁਰਦੇ ਫਿਰਦੇ ਹਨ ਤੇ ਕਿੰਨੀ ਮੁਸ਼ਕਿਲ ਆਪਣਾ ਪ੍ਰਸ਼ਾਦਾ ਛਕਦੇ ਹੋਣਗੇ। ਕਈ ਤਾਂ ਇੰਨੀ ਗਰੀਬੀ ਦੇ ਨਾਲ ਜੂਝ ਰਹੇ ਹੁੰਦੇ ਹਨ ਕਿ ਉਹਨਾਂ ਦੇ ਕੋਲ ਦੋ ਪਹਿਰ ਦੀ ਰੋਟੀ ਵੀ ਨਹੀਂ ਹੁੰਦੀ ਤੇ ਫਿਰ ਕਿਵੇਂ ਫਿਰ ਵੀ ਉਹ ਗੁਜ਼ਾਰਾ ਕਰੀ ਜਾ ਰਹੇ ਹਨ। ਕਈਆਂ ਦੇ ਕੋਲ ਆਪਣੇ ਬੱਚੇ ਨਹੀਂ ਹੁੰਦੇ ਸਤਿਗੁਰ ਜੀ। ਸੋ ਸਾਧ ਸੰਗਤ ਜੀ, ਇੰਨੇ ਦੁਖੀ ਲੋਕਾਂ ਦੇ ਕੋਲੋਂ ਜੇਕਰ ਵੇਖ ਕੇ ਅਸੀਂ ਭਰੋਸਾ ਲੈਣਾ ਹੋਵੇ ਆਪਣੇ ਮਾਲਕ ਦੇ ਲਈ, ਸਾਧ ਸੰਗਤ ਜੀ, ਇਹਨਾਂ ਦੁਖੀ ਲੋਕਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਅਸੀਂ ਕਿ ਸਾਨੂੰ ਪਰਮਾਤਮਾ ਨੇ ਕਿੰਨਾ ਸੋਹਣਾ ਸਰੀਰ ਬਖਸ਼ਿਆ ਹੈ, ਸਾਨੂੰ ਔਲਾਦ ਬਖਸ਼ੀ ਹੈ, ਪੈਸਾ ਬਖਸ਼ਿਆ ਹੈ। ਜੋ ਵੀ ਕੁਝ ਹੈ ਉਸ ਵਿੱਚ ਸੰਤੁਸ਼ਟ ਰਹਿਣਾ ਸਿੱਖੋ। ਜੋ ਵੀ ਤੁਹਾਡੇ ਕੋਲ ਨਹੀਂ ਹੈ ਉਸ ਲਈ ਪਰਮਾਤਮਾ ਨੂੰ ਕੋਸਣਾ ਬੰਦ ਕਰ ਦੇਣਾ ਚਾਹੀਦਾ ਹੈ। ਹਰ ਸਾਹ ਦੇ ਨਾਲ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਇਹ ਸੋਚੋ ਕਿ ਜਿਹੜੀਆਂ ਦਾਤਾਂ ਤੁਹਾਡੇ ਕੋਲ ਹਨ, ਕਈਆਂ ਦਾ ਉਹ ਸੁਪਨਾ ਹੀ ਹਨ ਤੇ ਸੁਪਨਾ ਬਣ ਕੇ ਹੀ ਰਹਿ ਜਾਣਗੀਆਂ। ਇਸ ਲਈ ਸਾਧ ਸੰਗਤ ਜੀ, ਪਾਠ ਪੂਜਾ ਕਰਨ ਦਾ ਸਮਾਂ ਬਿਲਕੁਲ ਵੀ ਨਾ ਗਵਾਓ। ਜਿੰਨਾ ਵੀ ਹੋ ਸਕੇ ਮਾਲਕ ਦਾ ਸ਼ੁਕਰਾਨਾ ਹੀ ਕਰਦੇ ਜਾਇਆ ਕਰੋ। ਸਾਧ ਸੰਗਤ ਜੀ, ਜੋ ਸਾਡਾ ਮਨ ਹੈ ਉਹ ਫਿਰ ਸੰਤੋਖੀ ਬਣ ਜਾਵੇਗਾ। ਸਾਡੇ ਮਨ ਵਿੱਚ ਇੰਨਾ ਸਬਰ ਆ ਜਾਂਦਾ ਹੈ, ਇੰਨਾ ਮਜ਼ਬੂਤ ਹੋ ਜਾਂਦਾ ਹੈ ਕਿ ਫਿਰ ਸਾਡਾ ਮਨ ਥੋੜ੍ਹੀਆਂ-ਥੋੜ੍ਹੀਆਂ ਗੱਲਾਂ ਦੀ ਚਿੰਤਾ ਨਹੀਂ ਕਰਦਾ। ਇਸ ਲਈ ਸਵੇਰੇ ਉੱਠਦਿਆਂ ਸਾਰ ਹੀ ਤੁਸੀਂ ਮਾਲਕ ਨੂੰ ਸ਼ਿਕਾਇਤਾਂ ਕਰਨ ਦੀ ਬਜਾਏ ਮਾਲਕ ਨੇ ਜੋ ਦਾਤਾਂ ਬਖਸ਼ੀਆਂ ਹਨ ਉਹਨਾਂ ਦਾ ਸ਼ੁਕਰਾਨਾ ਕਰਨਾ ਹੈ। ਇਸ ਲਈ ਸਾਨੂੰ ਕਿਸੇ ਚੀਜ਼ ਤੇ ਪਿਛਲੀਆਂ ਦਸ ਦਾਤਾਂ ਦਾ ਜੋ ਵਾਹਿਗੁਰੂ ਜੀ ਨੇ ਸਾਨੂੰ ਦਿੱਤੀਆਂ ਹਨ ਉਹਨਾਂ ਦਾ ਚੇਤਾ ਨਹੀਂ ਭੁਲਾਉਣਾ ਚਾਹੀਦਾ, ਕਿਉਂਕਿ ਸਾਧ ਸੰਗਤ ਜੀ, ਇੱਕ ਦੋ ਮਿੰਟ ਕੀਤੇ ਹੋਏ ਸ਼ੁਕਰਾਨੇ ਦਾ ਸਾਡੀ ਜ਼ਿੰਦਗੀ ਦੇ ਉੱਪਰ ਬਹੁਤ ਹੀ ਵੱਡਾ ਪ੍ਰਭਾਵ ਪੈਂਦਾ ਹੈ। ਫਿਰ ਇਹ ਖਾਸ ਬੇਨਤੀ ਭੈਣਾਂ ਦੇ ਅੱਗੇ ਹੈ ਜਿਨ੍ਹਾਂ ਦੀ ਇਹ ਕਲਪਨਾ ਹੁੰਦੀ ਹੈ, ਜੋ ਕੰਮ ਭੈਣਾਂ ਹੀ ਜ਼ਿਆਦਾ ਕਰਦੀਆਂ ਹਨ ਅਤੇ ਬਾਕੀ ਸਾਡੇ ਘਰ ਵਿੱਚ ਸਭ ਤੋਂ ਪਹਿਲਾਂ ਤਾਂ ਭੈਣਾਂ ਹੀ ਉੱਠਦੀਆਂ ਹਨ, ਕਿਉਂਕਿ ਬਹੁਤੀਆਂ ਭੈਣਾਂ ਦਾ ਇਹ ਕੰਮ ਹੁੰਦਾ ਹੈ ਕਿ ਉਹ ਸਵੇਰੇ ਉੱਠਦਿਆਂ ਸਾਰ ਹੀ ਘਰ ਦੇ ਕੰਮਾਂ ਵਿੱਚ ਲੱਗ ਜਾਂਦੀਆਂ ਹਨ, ਕਲਪਨਾ ਦੇ ਵਿੱਚ ਪੈ ਜਾਂਦੀਆਂ ਹਨ। ਉਹਨਾਂ ਨੂੰ ਉੱਠਦਿਆਂ ਸਾਰ ਹੀ ਘਰ ਦੇ ਕੰਮ ਚਿੰਬੜ ਜਾਂਦੇ ਹਨ ਕਿ ਬੱਚੇ ਸਕੂਲੋਂ ਲੇਟ ਨਾ ਹੋ ਜਾਣ, ਪਤੀ ਦੀ ਰੋਟੀ ਨਾ ਲੇਟ ਹੋ ਜਾਵੇ। ਪਰ ਸਾਧ ਸੰਗਤ ਜੀ, ਅਸੀਂ ਆਪਣੀ ਜ਼ਿੰਦਗੀ ਦਾ ਕੁਝ ਸਮਾਂ ਆਪਣੇ ਪਰਮਾਤਮਾ ਲਈ ਵੀ ਕੱਢਣਾ ਹੈ, ਉਸ ਪਰਮਾਤਮਾ ਦੇ ਸ਼ੁਕਰਾਨੇ ਵਿੱਚ ਵੀ ਲਾਉਣਾ ਹੈ। ਫਿਰ ਆਪਣੇ ਘਰ ਦੀਆਂ ਕੰਮਾਂ ਨੂੰ ਸ਼ੁਰੂਆਤ ਕਰੋ। ਜੇਕਰ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਵੇਖ ਲੈਣਾ ਤੁਹਾਡੇ ਘਰ ਦੇ ਕੰਮਾਂ ਵਿੱਚ ਕਿੰਨੀ ਬਰਕਤ ਪੈ ਜਾਵੇਗੀ, ਤੁਹਾਡੇ ਘਰ ਵਿੱਚ ਕਦੇ ਧਨ ਦੌਲਤ ਦੀ ਕਮੀ ਨਹੀਂ ਰਹੇਗੀ। ਸਾਧ ਸੰਗਤ ਜੀ, ਸਾਡੇ ਕੰਮਾਂ ਵਿੱਚ, ਸਾਡੇ ਜ਼ਿੰਦਗੀ ਦੇ ਵਿੱਚ ਕਿੰਨੀ ਖੁਸ਼ਹਾਲੀ ਆ ਜਾਵੇਗੀ। ਇਸ ਲਈ ਭੈਣਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਉੱਠਦਿਆਂ ਸਾਰ ਹੀ ਸਭ ਤੋਂ ਪਹਿਲਾਂ ਉਹ ਸਤਿਗੁਰ ਪਾਤਸ਼ਾਹ ਜੀ ਨੂੰ ਯਾਦ ਕਰਨ, ਕਿਉਂਕਿ ਸਤਿਗੁਰੂ ਪਾਤਸ਼ਾਹ ਜੀ ਨੂੰ ਜੇਕਰ ਉਹ ਯਾਦ ਕਰਨਗੀਆਂ ਤਾਂ ਵੇਖ ਲੈਣਾ ਕਿ ਕਿਵੇਂ ਉਹਨਾਂ ਦੇ ਘਰ ਵਿੱਚ ਖੁਸ਼ੀਆਂ ਆ ਜਾਣਗੀਆਂ। ਜੇਕਰ ਅਸੀਂ ਇੱਕ ਪਾਠ ਵੀ japji sahib ਦਾ ਰੋਜ਼ ਕਰ ਲਈਏ ਤਾਂ ਸਾਡੀ ਗੁਰੂ ਘਰ ਦੇ ਵਿੱਚ ਹਾਜ਼ਰੀ ਪ੍ਰਵਾਨ ਹੋ ਜਾਵੇਗੀ।
ਜੇਕਰ ਅਸੀਂ ਹਰ ਕੰਮ ਨੂੰ ਕਰਨ ਦੇ ਵੇਲੇ ਵਾਹਿਗੁਰੂ ਦੇ ਨਾਮ ਦਾ ਜਪ ਕਰਦੇ ਰਹੀਏ ਤਾਂ ਹਰ ਕੰਮ ਦੇ ਵਿੱਚ ਬਰਕਤਾਂ ਤੇ ਖੁਸ਼ੀਆਂ ਪੈ ਜਾਣਗੀਆਂ। ਜੇਕਰ ਤੁਸੀਂ ਸਵੇਰੇ ਉੱਠਦਿਆਂ ਸਾਰ ਹੀ ਚਾਹ ਬਣਾਉਂਦੀਆਂ ਹੋ, ਪ੍ਰਸ਼ਾਦਾ ਤਿਆਰ ਕਰਦੀਆਂ ਹੋ, ਤਾਂ ਉਸ ਵੇਲੇ ਵੀ ਪਰਮਾਤਮਾ ਦੇ ਵਾਹਿਗੁਰੂ ਵਾਹਿਗੁਰੂ ਨਾਮ ਦਾ ਸਿਮਰਨ ਕਰਦੇ ਹੀ ਰਹੋ। ਫਿਰ ਵੇਖਣਾ ਪਾਤਸ਼ਾਹ ਜੀ ਦੀ ਕਿਵੇਂ ਕਿਰਪਾ ਹੁੰਦੀ ਹੈ, ਕਿਉਂਕਿ ਵਾਹਿਗੁਰੂ ਦਾ ਨਾਮ ਜਪ ਕੇ ਬਣਾਇਆ ਹੋਇਆ ਭੋਜਨ ਕਿਵੇਂ ਤੁਹਾਡੇ ਪਰਿਵਾਰ ਲਈ ਪ੍ਰਸ਼ਾਦ ਰੂਪੀ ਤਿਆਰ ਹੋ ਜਾਵੇਗਾ। ਫਿਰ ਤੁਹਾਡਾ ਪਰਿਵਾਰ ਵੀ ਨਿਰੋਗ ਹੋ ਜਾਵੇਗਾ। ਸਾਰਾ ਦਿਨ ਹੀ ਫਿਰ ਤੁਹਾਡਾ ਮਨ ਟਿਕਿਆ ਰਹੇਗਾ। ਇਸ ਲਈ ਸਾਧ ਸੰਗਤ ਜੀ, ਜੇ ਹੋ ਸਕੇ ਤਾਂ ਪਰਮਾਤਮਾ ਦਾ ਹਰ ਕੰਮ ਤੋਂ ਕਰਨ ਤੋਂ ਪਹਿਲਾਂ ਓਟ ਆਸਰਾ ਲੈਣਾ ਨਾ ਭੁੱਲਣਾ। ਸਾਧ ਸੰਗਤ ਜੀ, ਜੋ ਘਰ ਦੇ ਕੰਮ ਹਨ, ਜੋ ਅਸੀਂ ਸ਼ੁਰੂ ਕਰਦੇ ਹਨ, ਉਹ ਤਾਂ ਆਪਣੇ ਨਿਯਮ ਅਨੁਸਾਰ ਚੱਲਦੇ ਹੀ ਰਹਿਣੇ ਹਨ। ਉਹਨਾਂ ਦੇ ਵਿੱਚ ਕੋਈ ਵੀ ਬਦਲਾਵ ਨਹੀਂ ਆ ਸਕਦਾ। ਬਸ ਬਦਲਾਵ ਲਿਆਉਣਾ ਹੈ ਤਾਂ ਅਸੀਂ ਆਪਣੀ ਸੋਚ ਦੇ ਵਿੱਚ ਲਿਆਉਣਾ ਹੈ। ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ ਤੇ ਕਿਸੇ ਵੀ ਕੰਮ ਨੂੰ ਕਰਨ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਸਿਮਰਨ ਜ਼ਰੂਰ ਕਰ ਲੈਣਾ ਹੈ, ਤਾਂ ਹੀ ਸਾਡੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਖੁਸ਼ਹਾਲੀ ਆਵੇਗੀ। ਤੇ ਵੇਖ ਲੈਣਾ, ਜੇਕਰ ਤੁਸੀਂ ਅੰਮ੍ਰਿਤ ਵੇਲੇ ਸਹੀ ਸਮੇਂ ਤੇ ਉੱਠੋਗੇ ਤਾਂ ਤੁਸੀਂ ਆਪਣੇ ਕੰਮਾਂ ਨੂੰ ਕਿਵੇਂ ਬਹੁਤ ਜਲਦੀ ਨਿਬੇੜ ਸਕਦੇ ਹੋ। ਜਿਹੜੇ ਲੋਕ ਲੇਟ ਉੱਠਦੇ ਹਨ, ਉਹਨਾਂ ਦਾ ਸਾਰਾ ਦਿਨ ਹੀ ਫਿਰ ਕੰਮ ਰੂਟੀਨ ਵਿੱਚ ਨਹੀਂ ਆਉਂਦਾ। ਸਾਰਾ ਦਿਨ ਹੀ ਉਹਨਾਂ ਦਾ ਕੰਮ ਲੇਟ ਹੋ ਜਾਂਦਾ ਹੈ ਤੇ ਫਿਰ ਉਹ ਹਰ ਇੱਕ ਨੂੰ ਖਿਝੇ ਹੋਏ ਗੱਲ ਕਰਦੇ ਹਨ। ਇਸ ਗੱਲਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਅਪਣਾ ਕੇ ਵੇਖਣਾ। ਅੰਮ੍ਰਿਤ ਵੇਲੇ ਉੱਠਣ ਵਾਲੇ ਲੋਕ ਹਮੇਸ਼ਾ ਹੀ ਤੰਦਰੁਸਤ ਰਹਿੰਦੇ ਹਨ, ਉਹਨਾਂ ਦੇ ਕੰਮ ਵੀ ਬਹੁਤ ਜਲਦੀ ਨੇਪਰੇ ਚੜ੍ਹ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।